ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ 'ਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਜਿੰਨੀਆਂ ਵੀ ਆਪਾਂ ਹੁਣ ਤੱਕ ਵੀਡੀਓਜ਼ ਅਪਲੋਡ ਕੀਤੀਆਂ ਨੇ ਜਾਂ ਜਿੰਨੇ ਵੀ ਡਿਜ਼ਾਈਨ ਹੁਣ ਤੱਕ ਬਣਾਏ ਨੇ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਇਹ ਅਸੀਂ ਨਹੀਂ ਕਹਿੰਦੇ, ਤੁਸੀਂ ਕਹਿੰਦੇ ਹੋ ਜੀ। ਕਿਉਂ? ਕਿਉਂਕਿ ਸਾਨੂੰ ਮੈਸੇਜ ਬਹੁਤ ਜ਼ਿਆਦਾ ਆਉਂਦੇ ਨੇ WhatsApp ਤੇ ਵੀ ਔਰ ਆਪਣੇ YouTube channel ਤੇ ਵੀ। ਤਾਂ ਬਹੁਤ ਵਧੀਆ ਲੱਗਦਾ ਤੁਹਾਡੇ ਮੈਸੇਜ ਪੜ੍ਹ ਕੇ ਕਿ ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਔਰ ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨੇ ਵੀ ਕੁਝ ਕੁ ਭੈਣਾਂ ਨੇ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਜਦੋਂ ਸਕਰੀਨਸ਼ਾਟ ਆਉਂਦੇ ਨੇ ਤਾਂ ਸਾਨੂੰ ਪਤਾ ਲੱਗ ਜਾਂਦਾ ਕਿ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤੇ ਇਸੇ ਕਰਕੇ ਤੁਹਾਡੇ ਕੋਲ ਵੀਡੀਓ ਜਿਹੜੀ ਲੇਟ ਪਹੁੰਚਦੀ ਹੈ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟਾਂ ਦੇ ਨਾਲ। ਤੁਸੀਂ ਕਹੋਗੇ ਵੀ ਕਿੱਦਾਂ ਗਰਮੀ ਦੇ ਵਿੱਚ ਤੁਸੀਂ ਗਰਮ ਸੂਟ ਦਿਖਾਈ ਜਾ ਰਹੇ ਹੋ, ਤਾਂ ਜਿਹੜੀਆਂ ਸਾਡੀਆਂ ਭੈਣਾਂ ਨੇ ਫੋਰਨ ਵਾਲੀਆਂ ਜੀ, ਤੁਹਾਨੂੰ ਪਤਾ ਉਧਰ ਕਾਫੀ ਜ਼ਿਆਦਾ ਠੰਡ ਪੈ ਰਹੀ ਹੈ, ਤੇ ਇਸ ਕਰਕੇ ਉਹ ਭੈਣਾਂ ਹਜੇ ਵੀ ਗਰਮ ਸੂਟ ਰੈਡੀ ਕਰਵਾ ਰਹੀਆਂ ਨੇ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਜ਼ਿਆਦਾ ਸੋਹਣਾ ਔਰ ਫੈਬਰਿਕ ਰਹੇਗਾ ਜੀ ਰਾਮਟੈਕਸ ਪਸ਼ਮੀਨਾ। ਤੁਸੀਂ ਵਰਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੈ, ਬਿਲਕੁਲ ਛੋਟਾ ਛੋਟਾ ਜਿਹਾ ਸਰਦਾਰੀ ਲੁੱਕ ਦੇ ਵਿੱਚ ਸੋਬਰ ਸਮਾਰਟ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣਾ ਸੋਬਰ ਜਿਹਾ ਪੀਸ ਜਿਹੜਾ ਬਣਿਆ ਹੋਇਆ ਜੀ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਇੱਕ ਵੀ ਥ੍ਰੈਡ ਇੱਧਰ ਉੱਧਰ ਨਹੀਂ ਹੈਗਾ ਕਿ ਜਿਹੜਾ ਕੋਈ ਥ੍ਰੈਡ ਬਾਹਰ ਨਿਕਲੇ ਔਰ ਤੁਹਾਨੂੰ ਟੈਨਸ਼ਨ ਹੋਵੇ ਕਿ ਸਾਡੇ ਸੂਟ ਦਾ ਜਿਹੜਾ ਵਰਕ ਹੈ ਉਹ ਖਰਾਬ ਹੋ ਜਾਣਾ ਹੈ। ਇਸ ਤਰ੍ਹਾਂ ਦੋਨੋਂ ਸਾਈਡ ਇਸੇ ਤਰ੍ਹਾਂ ਹੀ ਕੰਮ ਰਹੇਗਾ, ਬਹੁਤ ਹੀ ਪਿਆਰਾ। ਔਰ ਤੁਸੀਂ ਨੈਕ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਬੜਾ ਹੀ ਪਿਆਰਾ ਜਿਹਾ ਲੱਗ ਰਿਹਾ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ ਜੀ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਰਾਮਟੈਕਸ ਪਸ਼ਮੀਨਾ ਰਹੇਗਾ। ਤੁਸੀਂ ਇਸ ਨੂੰ ਕਾਟਨ ਤੇ ਵੀ ਕਰਵਾ ਸਕਦੇ ਹੋ। ਹਾਂ, ਅਗਰ ਤੁਹਾਡੇ ਏਰੀਆ 'ਚ ਠੰਡ ਹੈ ਤਾਂ ਤੁਸੀਂ ਇਸ ਨੂੰ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ। ਇਸ ਤਰ੍ਹਾਂ ਨਾਲ ਆਪਾਂ ਨੇ ਬਹੁਤ ਹੀ ਸੋਹਣਾ ਕਾਟਨ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ, ਕਿਉਂਕਿ ਫੈਬਰਿਕ ਦੇ ਅਕੋਰਡਿੰਗ ਹੀ ਆਪਾਂ ਸੂਟ ਨੂੰ ਜਿਹੜਾ ਦੁਪੱਟਾ ਲਗਾਉਂਦੇ ਆ। ਕਿਵੇਂ ਦਾ ਫੈਬਰਿਕ ਹੈ ਸਾਡੇ ਸੂਟ ਦਾ, ਉਹਦੇ ਅਕੋਰਡਿੰਗ ਦੁਪੱਟਾ ਸਾਨੂੰ ਸੈੱਟ ਕਰਨਾ ਪੈਂਦਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਜਿੱਦਾਂ ਹੁਣ ਤੁਸੀਂ ਦੇਖੋ, ਫੈਬਰਿਕ ਦੇ ਵਿੱਚ ਬਿਲਕੁਲ ਵੀ ਸ਼ਾਈਨ ਵਗੈਰਾ ਨਹੀਂ ਹੈਗੀ, ਤਾਂ ਇਸ ਦੇ ਨਾਲ ਅਗਰ ਆਪਾਂ ਪਿਓਰ ਕਮਲ ਚਨੋਂ ਦਾ ਦੁਪੱਟਾ ਐਡ ਔਨ ਕਰਾਉਂਦੇ ਤਾਂ ਉਹ ਕਿਤੇ ਨਾ ਕਿਤੇ ਮੈਚ ਜਿਹੜਾ ਨਹੀਂ ਸੀ ਹੋਣਾ। ਇਹ ਦੁਪੱਟੇ ਦੀ ਖਾਸੀਅਤ ਇਹ ਹੈ ਜੀ ਕਿ ਇੱਕ ਤਾਂ ਇਹ ਆਰਾਮ ਨਾਲ ਸਿਰ ਦੇ ਉੱਪਰ ਟਿਕਦਾ, ਕਿਸੇ ਤਰ੍ਹਾਂ ਦਾ ਕੋਈ ਵੀ ਇਹਦੇ ਸਲਿੱਪਰੀ ਜਿਹੜਾ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਹੀ ਸੋਹਣੀ ਆਪਾਂ ਨੇ ਲੈਸ ਜਿਹੜੀ ਐਡ ਔਨ ਕੀਤੀ ਹੋਈ ਦੁਪੱਟੇ ਦੇ ਉੱਪਰ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਤੇ ਇਸ ਨੂੰ ਤੁਸੀਂ ਕਾਟਨ ਤੇ ਕਰਵਾਓ, ਠੀਕ ਹੈ, ਤੇ ਚਾਹੇ ਤੁਸੀਂ ਪਸ਼ਮੀਨੇ ਦੇ ਉੱਪਰ ਕਰਾਓ, ਉਹ ਤੁਹਾਡੀ ਚੁਆਇਸ ਰਹੇਗੀ। ਲਓ ਜੀ, ਅਗਲਾ ਸੂਟ। ਸਾਰੇ ਸੂਟ ਤੁਹਾਨੂੰ ਆਪਾਂ ਅੱਜ ਗਰਮ ਹੀ ਦਿਖਾਵਾਂਗੇ, ਠੀਕ ਹੈ, ਕਿਉਂਕਿ ਇਹ ਸਾਰੇ ਸੂਟ ਸਾਡੀਆਂ ਫੋਰਨ ਵਾਲੀਆਂ ਭੈਣਾਂ ਦੇ ਨੇ, ਜਿੱਥੇ ਕਾਫੀ ਜ਼ਿਆਦਾ ਠੰਡ ਪੈ ਰਹੀ ਹੈ ਤੇ ਉਹਨਾਂ ਨੂੰ ਗਰਮ ਗਰਮ ਸੂਟ ਚਾਹੀਦੇ ਨੇ। ਤੇ ਹਜੇ ਵੀ ਕਾਫੀ ਸੂਟ ਆਪਣੇ ਪਸ਼ਮੀਨੇ ਦੇ ਉੱਪਰ ਰੈਡੀ ਹੋ ਰਹੇ ਨੇ।
ਇਸ ਤਰ੍ਹਾਂ। ਲਓ ਜੀ, ਇਹ ਰਹੇਗਾ ਇਹਦੇ ਨੈਕ ਦਾ ਕੰਮ। ਇਹ ਆਪਾਂ ਕੀਤਾ ਹੋਇਆ ਜੀ ਕੋਟਰਾਈਜ਼ ਦੇ ਉੱਪਰ। ਇਹ ਕੋਈ ਹਲਕੀ ਕੋਟਰਾਈਜ਼ ਨਹੀਂ ਲੱਗੀ ਹੈਗੀ, ਟੀਸਟਾ ਦੀ ਕੋਟਰਾਈਜ਼ ਆਪਾਂ ਇੱਥੇ ਐਡ ਔਨ ਕੀਤੀ ਹੋਈ ਹੈ। ਨੈਕ ਬਹੁਤ ਜ਼ਿਆਦਾ ਸੋਹਣਾ ਔਰ ਹੈਵੀ ਹੈ ਜੀ। ਇਸ ਤਰ੍ਹਾਂ ਆਪਾਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਬਿਲਕੁਲ ਸੇਮ ਕਲਰ ਦਾ ਥ੍ਰੈਡ ਐਡ ਕੀਤਾ ਹੋਇਆ ਸੂਟ ਦੇ ਉੱਪਰ, ਕਿਉਂਕਿ ਕਈ ਵਾਰ ਨਾ ਸੇਮ ਕਲਰ ਦਾ ਥ੍ਰੈਡ ਐਡ ਕਰਨ ਨਾਲ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ। ਹੁਣ ਤੁਸੀਂ ਦੇਖੋ, ਕਾਫੀ ਜ਼ਿਆਦਾ ਕਲਰਫੁਲ ਜਿਹੜਾ ਸਾਡਾ ਨੈਕ ਹੈ, ਔਰ ਅਗਰ ਆਪਾਂ ਬਾਜ਼ੂ ਦੀ ਗੱਲ ਕਰੀਏ ਤਾਂ ਬਿਲਕੁਲ ਹੀ ਸਿੰਪਲ ਸੋਬਰ ਜੀ, ਕਿਉਂਕਿ ਅਗਰ ਆਪਾਂ ਬਾਜ਼ੂ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਕੰਮ ਕਰ ਰਹੇ ਤਾਂ ਉਹ ਕਿਤੇ ਨਾ ਕਿਤੇ ਜ਼ਿਆਦਾ ਕੰਮ ਹੋ ਜਾਣਾ ਸੀ। ਠੀਕ ਹੈ ਜੀ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਆਪਣੇ ਘੇਰੇ ਦਾ ਕੰਮ ਰਹੇਗਾ ਜੀ। ਜਿਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਉਸੇ ਤਰ੍ਹਾਂ ਹੀ ਆਪਾਂ ਘੇਰੇ ਦੇ ਉੱਪਰ ਜਿਹੜਾ ਕੰਮ ਹੈ ਉਹ ਕੀਤਾ ਹੋਇਆ। ਠੀਕ ਹੈ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਕਿ ਕੋਟਰਾਈਜ਼ ਦੇ ਉੱਪਰ ਆਪਾਂ ਨੇ ਕੀਤਾ ਹੈ। ਤੁਸੀਂ ਇਸ ਨੂੰ ਡਬਲ ਟੋਨ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਕਾਟਨ ਤੇ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਅਗਰ ਤੁਸੀਂ ਕੋਟਰਾਈਜ਼ ਲਾਈਕ ਕਰਦੇ, ਤੁਸੀਂ ਕੋਟਰਾਈਜ਼ ਤੇ ਵੀ ਕਰਵਾ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਬੋਟਲ ਗ੍ਰੀਨ ਕਲਰ ਹੈ। ਤੁਸੀਂ ਕਲਰ ਚੇਂਜ ਕਰਵਾ ਸਕਦੇ ਹੋ, ਐਜ਼ it ਬਣਾਉਣਾ ਚਾਹੁੰਦੇ ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਵਿੱਚ ਕਲਰ ਆਪਾਂ ਨੇ ਉਹੀ ਐਡ ਔਨ ਕੀਤੇ ਨੇ ਜੋ ਸਾਡੇ ਸੂਟ ਦੇ ਵਿੱਚ ਜ਼ਿਆਦਾ ਸੋਹਣੇ ਲੱਗ ਰਹੇ ਨੇ, ਜਿੱਦਾਂ ਬ੍ਰਾਈਟ ਜਿਹੇ ਕਲਰ ਆਪਾਂ ਨੇ ਐਡ ਔਨ ਕੀਤੇ ਨੇ, ਕਿਉਂਕਿ ਸਰਦੀ ਦੇ ਵਿੱਚ ਦੇਖੋ ਇਹ ਸੂਟ ਆਪਾਂ ਨੇ ਵੇਅਰ ਕਰਨੇ ਹੁੰਦੇ ਨੇ ਤੇ ਡਾਰਕ ਕਲਰ ਜ਼ਿਆਦਾ ਅੱਛੇ ਲੱਗਦੇ ਨੇ ਜੀ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਵੀ ਆਪਾਂ ਬਹੁਤ ਸੋਹਣੀ ਜਿਹੜੀ ਲੈਸ਼ ਹੈ ਉਹ ਐਡ ਔਨ ਕੀਤੀ ਹੋਈ ਹੈ। ਤੁਹਾਨੂੰ ਜਿਹੜਾ ਜਿਹੜਾ ਡਿਜ਼ਾਈਨ ਪਸੰਦ ਆਈ ਜਾਏਗਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰੀ ਜਾਇਓ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ ਜੀ। ਲਓ ਜੀ, ਇਹ ਵੀ ਸੂਟ ਆਪਾਂ ਕੋਟਰਾਈ ਦੇ ਉੱਪਰ ਰੈਡੀ ਕੀਤਾ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਪਹਿਲਾਂ ਤੁਸੀਂ ਇਸਦਾ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ। ਇਸ ਤਰ੍ਹਾਂ ਨੈਕ ਬਣਿਆ ਹੋਇਆ, ਸੈਂਟਰ ਪੈਨਲ ਬਣਿਆ ਹੋਇਆ, ਮੈਂ ਤੁਹਾਨੂੰ ਪ੍ਰੋਪਰ ਦਿਖਾਉਂਗੀ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦਾ ਕੰਮ ਹੈ ਜੀ। ਕੋਟਰਾਈਜ਼ ਦੇ ਉੱਪਰ ਇਦਾਂ ਦਾ ਕੰਮ ਕਰਨਾ ਬਹੁਤ ਜ਼ਿਆਦਾ ਟਫ ਹੁੰਦਾ ਹੈ, ਬਟ ਆਪਾਂ ਤੁਹਾਨੂੰ ਇਹ ਚੀਜ਼ਾਂ ਕਰਕੇ ਦਿੰਨੇ ਆ ਕਿ ਅੱਜ ਦੇ ਟਾਈਮ 'ਚ ਕੁਝ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਨਹੀਂ ਕਰ ਸਕਦੇ। ਬਹੁਤ ਹੀ ਪਿਆਰਾ ਕੰਮ ਹੈ। ਇਸ ਤਰ੍ਹਾਂ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਵਰਕ ਮਿਲੇਗਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਸ ਨੂੰ ਕਾਟਨ ਤੇ ਵੀ ਕਰਵਾ ਸਕਦੇ ਹੋ, ਠੀਕ ਹੈ, ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਡਬਲ ਟੋਨ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਠੀਕ ਹੈ, ਰਾਮਟੈਕਸ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਠੀਕ ਹੈ। ਇਸ ਤਰ੍ਹਾਂ ਰਹਿਣਗੇ ਜੀ ਤਿੰਨ ਫਲਾਰ ਨੀਚੇ ਘੇਰੇ ਦੇ ਉੱਪਰ। ਠੀਕ ਹੈ। ਔਰ ਘੇਰੇ ਦੇ ਉੱਪਰ ਵੀ ਕੰਮ ਹੋਇਆ ਹੋਇਆ, ਨਾਲ ਹੀ ਛੋਟੀ ਛੋਟੀ ਜਿਹੜੀ ਜਿੱਦਾਂ ਆਪਾਂ ਸੈਂਟਰ ਪੈਨਲ ਦੇ ਵਿੱਚ ਇੱਕ ਲਾਈਨ ਬਣਾਈ ਹੋਈ, ਉਸੇ ਤਰ੍ਹਾਂ ਹੀ ਘੇਰੇ ਦੇ ਉੱਪਰ ਬਣੀ ਹੋਈ ਹੈ। ਬਹੁਤ ਹੀ ਪਿਆਰੀ ਜੀ ਲੈਸ਼ ਆਪਾਂ ਨੇ ਇੱਥੇ ਪੇਅਰ ਅਪ ਕੀਤੀ ਹੋਈ ਨਾਲ ਹੀ, ਤੇ ਕਲਰ ਬਹੁਤ ਹੀ ਪਿਆਰਾ, ਨਾ ਹੀ ਇਹ ਔਰੇਂਜ ਕਲਰ ਹੈ, ਨਾ ਹੀ ਇਹ ਰੈੱਡ ਕਲਰ ਹੈ, ਇਹ ਰਸਟ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਔਰ ਇਹ ਵੀ ਆਪਾਂ ਕੀਤਾ ਹੋਇਆ ਕੋਟਰਾਈਜ਼ ਦੇ ਉੱਪਰ, ਅੱਛੀ ਕੁਆਲਿਟੀ ਦੀ ਕੋਟਰਾਈਜ਼ ਆਪਾਂ ਨੇ ਐਡ ਕੀਤੀ ਹੈ। ਮੈਂ ਹਮੇਸ਼ਾ ਹੀ ਦੱਸਦੀ ਹੁੰਦੀ ਹਾਂ ਕਿ ਹਲਕੀ ਕੁਆਲਿਟੀ ਦਾ ਫੈਬਰਿਕ ਜਿਹੜਾ ਨਹੀਂ ਐਡ ਔਨ ਕਰਦੇ ਹੈਗੇ।
ਇਸ ਤਰ੍ਹਾਂ ਪ੍ਰੋਪਰ ਲੁੱਕ ਚੈੱਕ ਕਰੋ ਸੂਟ ਦੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਔਰ ਕਲਰ ਦੀ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਪਿਆਰਾ, ਬੜਾ ਹੀ ਪਿਆਰਾ ਜਿਹਾ, ਨਾ ਹੀ ਲਾਈਟ ਹੈ ਨਾ ਹੀ ਡਾਰਕ ਹੈ, ਬਹੁਤ ਸੋਹਣੀ ਸ਼ੇਡ ਹੈ ਜੀ ਇਹ। ਅਗਰ ਮੈਂ ਗੱਲ ਕਰਾਂ ਕਿ ਮਿੱਠਾ ਮਿੱਠਾ ਜਿਹਾ ਕਲਰ ਹੈ ਜੀ ਇਹ ਸੂਟ ਦਾ। ਤੇ ਇਸ ਤਰ੍ਹਾਂ ਨਾਲ ਰੱਖਿਆ ਹੋਇਆ ਜੀ ਆਪਾਂ ਦੁਪੱਟਾ, ਸਲਵਾਰ ਰੱਖੀ ਹੋਈ ਆਪਾਂ ਨੇ ਪਲੇਨ। ਤੁਸੀਂ ਦੁਪੱਟੇ ਦੀ ਟਾਈ ਐਂਡ ਡਾਈ ਚੈੱਕ ਕਰੋ, ਬਹੁਤ ਸੋਹਣਾ ਟਾਈ ਐਂਡ ਡਾਈ ਜਿਹੜਾ ਦੁਪੱਟਾ ਹੋਇਆ ਹੋਇਆ ਜੀ ਇਸ ਤਰ੍ਹਾਂ। ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਡਿਜ਼ਾਈਨ ਜ਼ਿਆਦਾ ਸੋਹਣਾ ਲੱਗ ਰਿਹਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਅਗਲਾ ਸੂਟ ਰਹੇਗਾ ਜੀ, ਇਹ ਆਪਾਂ ਕੀਤਾ ਹੋਇਆ ਰਾਮਟੈਕਸ ਪਸ਼ਮੀਨੇ ਦੇ ਉੱਪਰ, ਕਾਫੀ ਹੈਵੀ ਸਾਈਜ਼ ਹੈ ਇਹ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਵਿੱਚ ਬੂਟੀ ਬਣੀ ਹੋਈ ਹੈ। ਇਹ ਵਾਲਾ ਡਿਜ਼ਾਈਨ ਆਪਾਂ ਕਾਫੀ ਵਾਰ ਰੈਡੀ ਕਰ ਚੁੱਕੇ ਹਾਂ, ਬਟ ਇਸ ਵਾਰ ਥੋੜਾ ਡਿਫਰੈਂਟ ਕਲਰ ਦੇ ਉੱਪਰ ਰੈਡੀ ਕੀਤਾ ਸੀ ਇਸ ਤਰ੍ਹਾਂ, ਇਸ ਕਰਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ। ਬਾਹਾਂ ਦੇ ਉੱਪਰ ਰਹੇਗਾ ਇਹ ਵਾਲਾ ਡਿਜ਼ਾਈਨ ਇਸ ਤਰ੍ਹਾਂ। ਇਸ ਤਰ੍ਹਾਂ ਰਹਿਣਗੇ ਜੀ ਦੋ ਫਲਾਰ, ਦੋਨੋਂ ਸਾਈਡ ਆਪਣੇ ਚਾਕ ਦੇ ਉੱਪਰ ਬਣੇ ਹੋਏ ਨੇ, ਹਿੱਪ ਤੋਂ ਨੀਚੇ ਨੇ ਔਰ ਚਾਕ ਦੇ ਉੱਪਰ ਬਣੇ ਹੋਏ ਨੇ। ਇਸ ਤਰ੍ਹਾਂ ਘੇਰੇ ਦਾ ਕੰਮ ਰਹੇਗਾ, ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਰਾਮਟੈਕਸ ਪਸ਼ਮੀਨੇ ਦੇ ਉੱਪਰ ਆਪਾਂ ਨੇ ਇਹ ਸੂਟ ਵੀ ਰੈਡੀ ਕੀਤਾ ਜੀ। ਤੁਸੀਂ ਇਸ ਨੂੰ ਕਾਟਨ ਤੇ, ਕਰੇਪ ਤੇ, ਜਿਹੜਾ ਵੀ ਤੁਸੀਂ ਫੈਬਰਿਕ ਲਾਈਕ ਕਰਦੇ ਤੁਸੀਂ ਉਸ ਤੇ ਕਰਵਾ ਸਕਦੇ ਹੋ ਇਸ ਤਰ੍ਹਾਂ। ਤੇ ਇਸ ਤਰ੍ਹਾਂ ਰਹੇਗਾ ਜੀ ਨਾਲ ਦੁਪੱਟਾ, Four side tie and dye ਦੁਪੱਟਾ ਆਪਾਂ ਨੇ ਕੀਤਾ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਸਰਦੀ ਦੇ ਵਿੱਚ ਤਾਂ ਡਾਰਕ ਜੇ ਬ੍ਰਾਈਟ ਜੇ ਕਲਰ ਜਿਹੜੇ ਨੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਜੀ। ਇਹਨਾਂ ਸੂਟਾਂ ਤੋਂ ਇਲਾਵਾ ਤੁਸੀਂ ਹੈਂਡਵਰਕ ਦੇ ਪੀਸ ਵੀ ਰੈਡੀ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੇ ਨਾਲ ਐਡ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਸਾਡੇ ਬੁਟੀਕ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਨੇ ਰੈਡੀ ਹੋ ਰਹੇ ਨੇ। ਲਓ ਜੀ, ਇਹ ਆਪਾਂ ਕੀਤਾ ਹੋਇਆ ਕਾਟਨ ਦੇ, ਜਿਹੜੀਆਂ ਕੰਟਰੀਆਂ ਦੇ ਵਿੱਚ ਗਰਮੀ ਹੈ ਉੱਥੇ ਆਪਾਂ ਕਾਟਨ ਦੇ ਸੂਟ ਭੇਜ ਰਹੇ ਹਾਂ ਜੀ ਬਣਾ ਕੇ ਇਸ ਤਰ੍ਹਾਂ। ਇਹ ਬਹੁਤ ਹੀ ਸੋਹਣੀ ਕ੍ਰਸ਼ ਕਾਟਨ ਹੈ ਜੀ। ਕੱਲ ਮੈਨੂੰ ਇੱਕ ਕਾਲ ਆਈ ਤੇ ਭੈਣ ਪੁੱਛ ਰਹੀ ਕਿ ਅਮਨ ਕਿਹੜੀ ਕਾਟਨ ਚੱਲ ਰਹੀ ਹੈ, ਤੇ ਮੈਂ ਇੰਨੀਆਂ ਕੁ ਜ਼ਿਆਦਾ ਉਹਨਾਂ ਨੂੰ ਕਾਟਨਾਂ ਗਿਣਾ ਦਿੱਤੀਆਂ ਤੇ ਉਹ ਹੱਸਣ ਲੱਗ ਗਏ, ਕਹਿੰਦੇ ਓ ਮਾਈ ਗੋਡ, ਅੱਗੇ ਤਾਂ ਇੱਕ ਹੀ ਕਾਟਨ ਹੁੰਦੀ ਸੀ, ਹੁਣ ਤਾਂ ਪਤਾ ਨਹੀਂ ਕਿੰਨੀਆਂ ਕੁ ਕਾਟਨਾਂ। ਬਿਲਕੁਲ ਜੀ, ਹੁਣ ਤਾਂ ਪਤਾ ਹੀ ਨਹੀਂ ਹੈਗਾ ਕੀ ਕੁਝ ਚੱਲ ਰਿਹਾ। ਤੇ ਤੁਸੀਂ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ ਔਰ ਸੂਟ ਦੇ ਕਲਰ ਦੇ ਅਕੋਰਡਿੰਗ ਹੀ ਆਪਾਂ ਨੇ ਇੱਥੇ ਜਿਹੜੇ ਨੇ ਥ੍ਰੈਡ ਐਡ ਔਨ ਕੀਤੇ ਹੋਏ ਨੇ, ਕਿਉਂਕਿ ਸਾਡੇ ਸੂਟ ਦੇ ਉੱਪਰ ਜੋ ਥ੍ਰੈਡ ਗ੍ਰੇਸ ਕਰਨਗੇ ਉਹੀ ਆਪਾਂ ਥ੍ਰੈਡ ਇੱਥੇ ਐਡ ਔਨ ਕਰਾਂਗੇ। ਬਹੁਤ ਸੋਹਣਾ ਨੈਕ ਡਿਜ਼ਾਈਨ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ। ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬਹੁਤ ਸੋਹਣੇ ਸੋਹਣੇ ਬੂਟੇ ਜਿਹੜੇ ਨੇ ਬਣੇ ਹੋਏ ਨੇ। ਇਸ ਤਰ੍ਹਾਂ ਘੇਰੇ ਦਾ ਕੰਮ ਹੈ ਜੀ।
ਆਹ ਸਾਰੇ ਸੂਟ ਤੁਹਾਨੂੰ ਆਪਾਂ ਮਸ਼ੀਨ ਵਰਕ ਤੇ ਦਿਖਾਵਾਂਗੇ, ਠੀਕ ਹੈ, ਕਿਉਂਕਿ ਕਾਫੀ ਵਾਰ ਆਪਾਂ ਹੈਂਡ ਵਰਕ ਦੇ ਸੂਟ ਹੀ ਦਿਖਾਉਂਦੇ ਆ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਜ਼ਿਆਦਾ ਪੀਸ ਆਪਣੇ ਹੈਂਡ ਵਰਕ ਤੇ ਹੀ ਬਣਦੇ ਨੇ। ਮਸ਼ੀਨ ਵਰਕ ਦਾ ਕੰਮ ਵੀ ਆਪਾਂ ਹੁਣ ਨਾਲ ਹੀ ਸ਼ੁਰੂ ਕਰ ਦਿੱਤਾ ਹੈ, ਠੀਕ ਹੈ, ਕਿਉਂਕਿ ਭੈਣਾਂ ਜਦੋਂ ਹੈਂਡ ਵਰਕ ਦੇ ਪੀਸ ਬਣਾਉਂਦੀਆਂ ਤੇ ਫਿਰ ਉਹ ਕਹਿੰਦੇ ਕਿ ਅਮਨ, ਆਪਾਂ ਹੁਣ ਮਸ਼ੀਨ ਵਰਕ ਕਿਤੇ ਹੋਰ ਥੋੜੀ ਬਣਾਉਣ ਜਾਣਾ, ਸਾਨੂੰ ਤੁਸੀਂ ਮਸ਼ੀਨ ਦੇ ਵੀ ਸੂਟ ਜਿਹੜੇ ਰੈਡੀ ਕਰਕੇ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਸਿੰਪਲ ਸੋਬਰ ਜਿਹੇ ਸੂਟ ਜਿਹੜੇ ਆਪਣੇ ਲਈ ਬਣਾ ਸਕਦੇ ਹੋ। ਤੇ ਇਸ ਦੇ ਨਾਲ ਆਪਾਂ ਰੱਖੀ ਹੋਈ ਸਲਵਾਰ, ਇਸ ਤਰ੍ਹਾਂ ਸਲਵਾਰ ਦੇ ਉੱਪਰ ਵੀ ਕੰਮ ਰਹੇਗਾ ਇਸ ਤਰ੍ਹਾਂ, ਠੀਕ ਹੈ ਜੀ। ਕ੍ਰਸ਼ ਕਾਟਨ ਦੇ ਉੱਪਰ ਆਪਾਂ ਨੇ ਇਹ ਪੀਸ ਰੈਡੀ ਕੀਤਾ, ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਰਹੇਗਾ ਜੀ ਇਹਦੇ ਦੁਪੱਟਾ। ਦੁਪੱਟਾ ਆਪਾਂ ਰੱਖਿਆ ਹੋਇਆ ਕਾਟਨ ਮਸਲੀਨ ਦਾ ਲਾਈਨਿੰਗ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਔਰ ਸਿਰ ਦੇ ਉੱਪਰ ਟਿਕਦਾ ਹੈ, ਕਿਉਂਕਿ ਜਦੋਂ ਕਾਟਨ ਦੇ ਸੂਟਾਂ ਦੀ ਗੱਲ ਕਰੀਏ ਤਾਂ ਭੈਣਾਂ ਦਾ ਪਹਿਲਾ ਸਵਾਲ ਇਹੀ ਹੁੰਦਾ ਕਿ ਅਮਨ, ਜਿਹੜਾ ਦੁਪੱਟਾ ਤੁਸੀਂ ਐਡ ਔਨ ਕਰਨਾ ਉਹ ਸਿਰ ਦੇ ਉੱਪਰ ਟਿਕਦਾ ਹੋਣਾ ਚਾਹੀਦਾ। ਬਿਲਕੁਲ ਜੀ, ਇਸੇ ਕਰਕੇ ਹੀ ਆਪਾਂ ਜ਼ਿਆਦਾ ਟੈਬੀ ਕਾਟਨ ਜਾਂ ਕਾਟਨ ਮਸਲੀਨ ਹੋ ਗਿਆ ਜਾਂ ਆਪਣਾ ਬਟਰ ਕਾਟਨ ਦੇ ਹੋ ਗਏ ਜਾਂ ਆਪਣੇ ਮੋਡਾਲ ਸਿਲਕ ਦੇ ਹੋ ਗਏ, ਉਹੀ ਦੁਪੱਟੇ ਜ਼ਿਆਦਾ ਐਡ ਔਨ ਆਪਾਂ ਕਰਦੇ ਹਾਂ। ਦੇਖੋ, ਕਲਰ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਜਿੱਦਾਂ ਲਾਈਟ ਸੂਟ ਦਾ ਕਲਰ ਹੈ ਤੇ ਉਸੇ ਤਰ੍ਹਾਂ ਹੀ ਆਪਾਂ ਨੇ ਬਹੁਤ ਪਿਆਰੇ ਥੋੜੇ ਬ੍ਰਾਈਟ ਜਿਹੜੀ ਸ਼ੇਡ ਉੱਪਰ ਥ੍ਰੈਡ ਦੀ ਐਡ ਔਨ ਕੀਤੀ ਹੋਈ ਹੈ ਜੀ। ਤੇ ਲਓ ਜੀ, ਹੁਣ ਤੁਸੀਂ ਮੇਰੇ ਪਾਇਆ ਹੋਇਆ ਵੀ ਦੇਖ ਰਹੇ ਹੋਵੋਗੇ। ਇਹ ਡਿਜ਼ਾਈਨ ਆਪਾਂ ਆਪਣੇ ਲਈ ਖੁਦ ਰੈਡੀ ਕੀਤਾ ਸੀ ਤੇ ਬਟ ਇਹਦਾ ਇੰਨਾ ਕੁ ਜ਼ਿਆਦਾ ਆਰਡਰ ਚੱਲ ਰਿਹਾ ਨਾ ਹਜੇ ਤੱਕ ਵੀ, ਮੈਂ ਕਹਿੰਦੀ ਕਿ ਡਿਜ਼ਾਈਨਿੰਗ ਚੇਂਜ ਹੋ ਗਈ ਹੈ ਫੈਬਰਿਕ the, but design ਭੈਣਾਂ ਕਹਿੰਦੀਆਂ ਕਿ ਅਸੀਂ ਇਹੀ ਬਣਵਾਉਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜੇ ਮੇਰੀ ਡਿਜ਼ਾਈਨਿੰਗ ਪਾਈ ਹੋਈ ਉਹ ਹੋਰ ਹੈ, ਬਟ ਜਿਹੜਾ ਇਹ ਵਾਲਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਵਾਲਾ ਡਿਜ਼ਾਈਨ ਜਿਹੜਾ ਹੋਰ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ, ਬਾਹਾਂ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ, ਸੇਮ ਹੀ ਜਿਸ ਤਰ੍ਹਾਂ ਮੇਰੇ ਸੂਟ ਤੇ ਬਣਿਆ ਹੋਇਆ ਹੈ, ਠੀਕ ਹੈ। ਤੇ ਫੈਬਰਿਕ ਰਹੇਗਾ ਜੀ ਬਾਂਧਨੀ ਔਰਗੈਂਜ਼ਾ, ਥੋੜਾ ਜਿਹਾ ਡਿਜ਼ਾਈਨ ਚੇਂਜ ਹੈ ਜੀ ਇਸ ਵਾਲੇ ਦਾ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣੇ ਫਲਾਵਰ ਨੀਚੇ ਘੇਰੇ ਤੇ ਰਹਿਣਗੇ, ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਨੇ, ਠੀਕ ਹੈ। ਇਸ ਤਰ੍ਹਾਂ ਰੈੱਡ ਕਲਰ ਦੀ ਆਪਾਂ ਨੇ ਇਸ ਨੂੰ ਲੈਸ ਜਿਹੜੀ ਦਿੱਤੀ ਹੋਈ ਹੈ ਔਰ ਸੌਫਟ ਔਰਗੈਂਜ਼ਾ ਹੈ ਜੀ, ਠੀਕ ਹੈ। ਤੇ ਨਾਲ ਆਪਾਂ ਇਹਦੇ ਰੱਖੀ ਹੋਈ ਸਲਵਾਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਸਲਵਾਰ ਹੈ। ਕਿਉਂਕਿ ਮੈਂ ਫੈਬਰਿਕ ਬਾਰੇ ਦੱਸ ਰਹੀ ਹਾਂ, ਵਰਕ ਤਾਂ ਤੁਹਾਨੂੰ ਪਤਾ ਲੱਗ ਹੀ ਰਿਹਾ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਔਰ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਪਿਓਰ ਔਰਗੈਂਜ਼ਾ ਦਾ, ਜਿਵੇਂ ਮੇਰੇ ਦੁਪੱਟਾ ਲਿਆ ਹੋਇਆ ਸੇਮ ਉਸੇ ਤਰ੍ਹਾਂ ਦਾ ਹੀ ਦੁਪੱਟਾ ਜਿਹੜਾ ਬਣਿਆ ਹੋਇਆ ਜੀ। ਦੁਪੱਟਾ ਥੋੜਾ ਸਲਿੱਪਰੀ ਜ਼ਰੂਰ ਹੁੰਦਾ, ਬਟ ਇਹ ਹੈ ਕਿ ਇਸ ਦੁਪੱਟੇ ਨਾਲ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਸੂਟ ਦੀ, ਠੀਕ ਹੈ ਜੀ। ਅਗਰ ਇਸ ਦੇ ਵਿੱਚ ਹੁਣ ਕਲਰ ਸਾਨੂੰ ਮਿਲ ਗਿਆ ਸੇਮ ਤਾਂ ਅਸੀਂ ਤੁਹਾਡੇ ਜ਼ਰੂਰ ਸੂਟ ਰੈਡੀ ਕਰਾਂਗੇ, ਅਗਰ ਨਹੀਂ ਤਾਂ ਮੈਂ ਤੁਹਾਨੂੰ ਡਿਜ਼ਾਈਨ ਸੈਂਡ, ਕਲਰ ਸੈਂਡ ਕਰਾਂਗੀ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਕਲਰ ਚੂਜ਼ ਕਰੋ ਤੇ ਆਪਾਂ ਉਸੇ ਕਲਰ ਦੇ ਉੱਪਰ ਤੁਹਾਡਾ ਜਿਹੜਾ ਸੂਟ ਹੈ ਰੈਡੀ ਕਰਾਂਗੇ। ਲਓ ਜੀ, ਇਸ ਤਰ੍ਹਾਂ ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਇਹ ਵੀ ਆਪਣੀ ਬੁਟੀਕ ਤੇ ਕਾਫੀ ਵਾਰ ਡਿਜ਼ਾਈਨ ਬਣ ਚੁੱਕਿਆ ਤੇ ਬੜੀ ਸਾਨੂੰ ਖੁਸ਼ੀ ਉਸ ਟਾਈਮ ਹੁੰਦੀ ਹੈ ਜਦੋਂ, ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਜਿਹੜਾ ਵੀ ਡਿਜ਼ਾਈਨ ਆਪਾਂ ਰੈਡੀ ਕਰਦੇ ਹਾਂ, ਉਹ ਸਾਡੀਆਂ ਸਾਰੀਆਂ ਭੈਣਾਂ ਨੂੰ ਪਸੰਦ ਆਉਂਦਾ। ਉਹ ਡਿਜ਼ਾਈਨ ਸਾਡਾ ਇੰਨਾ ਕੁ ਜ਼ਿਆਦਾ ਰਿਪੀਟ ਹੋ ਜਾਂਦਾ ਨਾ ਵੀ ਕਈ ਵਾਰ ਤਾਂ ਅਸੀਂ ਖੁਦ ਹੈਰਾਨ ਹੋ ਜਾਂਦੇ ਹਾਂ ਵੀ ਇੰਨਾ ਕੁ ਜ਼ਿਆਦਾ ਪਸੰਦ ਕੀਤਾ ਗਿਆ। ਹੁਣ ਤੁਸੀਂ ਦੇਖੋ, ਸ਼ਰਟ ਦੇ ਵਿੱਚ ਪੂਰੀ ਦੇ ਵਿੱਚ ਬੂਟੀ ਹੈ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਹੈ ਇਸ ਤਰ੍ਹਾਂ। ਇਹ ਜਿਹੜਾ ਵਰਕ ਹੈ ਬਿਲਕੁਲ ਗਰਲਿਸ਼ ਲੁੱਕ ਦੇ ਵਿੱਚ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਵਰਕ ਹੈ, ਸਾਫ ਸੁਥਰਾ ਕੰਮ ਮਿਲੇਗਾ ਤੁਹਾਨੂੰ, ਠੀਕ ਹੈ। ਇਹ ਆਪਾਂ ਕੀਤਾ ਹੋਇਆ ਜੀ ਜਾਰਜਟ ਦੇ ਉੱਪਰ, ਬਹੁਤ ਹੀ ਅੱਛੀ ਕੁਆਲਿਟੀ ਦੀ ਜਾਰਜਟ ਆਪਾਂ ਨੇ ਇੱਥੇ ਐਡ ਔਨ ਕੀਤੀ ਹੋਈ ਹੈ। ਇਹ ਵਾਈਟ ਆਪਾਂ ਨੇ ਡਾਈ ਕੀਤੀ ਹੈ, ਕੋਈ ਇਦਾਂ ਨਹੀਂ ਹੈਗਾ ਕਿ ਡਾਈ ਵਾਲੀ ਜਿਹੜੀ ਆਪਾਂ ਡਾਈ ਕਲਰ ਆਉਂਦੇ ਨੇ ਕੰਪਨੀ ਵੱਲੋਂ ਮਿਲ ਡਾਈ ਆਉਂਦੇ ਨੇ ਉਹਨਾਂ ਦੇ ਉੱਪਰ ਕੀਤਾ, ਨਹੀਂ ਜੀ। ਕੁਝ ਕਲਰ ਇਦਾਂ ਦੇ ਹੁੰਦੇ ਨੇ ਜਿਹੜੇ ਸਾਨੂੰ ਖੁਦ ਡਾਈ ਕਰਵਾਉਣੇ ਪੈਂਦੇ ਨੇ, ਉਹ ਮਿਲ ਡਾਈ ਨਹੀਂ ਆਉਂਦੇ ਹੈਗੇ, ਠੀਕ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਔਰ ਬੜਾ ਹੀ ਪਿਆਰਾ ਲੱਗ ਰਿਹਾ ਜੀ ਵਰਕ ਇਹਦੇ ਉੱਪਰ, ਠੀਕ ਹੈ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ ਜੀ, ਜਾਰਜਟ ਦਾ ਰਹੇਗਾ, ਠੀਕ ਹੈ। ਔਰ ਇਸ ਤਰ੍ਹਾਂ ਦੇ ਨਾਲ ਪਲੇਨ ਆਪਾਂ ਨੇ ਬਾਟਮ ਰੱਖੀ ਹੋਈ ਹੈ। ਤੁਸੀਂ ਬਾਟਮ ਤੇ ਵੀ ਵਰਕ ਜਿਹੜਾ ਬਾਟਮ ਸਲਵਾਰ ਬਾਹਾਂ ਵਾਲਾ ਵਰਕ ਤੁਸੀਂ ਬਸ ਬਾਟਮ ਤੇ ਵੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਰੱਖਿਆ ਹੋਇਆ ਜੀ ਆਪਾਂ ਦੁਪੱਟਾ। ਦੁਪੱਟੇ ਤੁਸੀਂ ਸਾਡੇ ਦੇਖੇ ਹੀ ਹੋਣਗੇ, ਹਮੇਸ਼ਾ ਆਪਾਂ ਟਾਈ ਐਂਡ ਡਾਈ ਦੇ ਦੁਪੱਟੇ ਹੀ ਨਾਲ ਲਗਵਾਉਂਦੇ ਆ, ਬਟ ਕੁਝ ਭੈਣਾਂ ਦੀ ਡਿਮਾਂਡ ਹੁੰਦੀ ਕਿ ਨਹੀਂ ਇਹ ਮੈਂ ਦੁਪੱਟੇ ਅਮਨ ਪਲੇਨ ਹੀ ਲਾਈਕ ਕਰਦੀ, ਇਸ ਕਰਕੇ ਫਿਰ ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਹੀ ਕੰਮ ਜਿਹੜਾ ਰੈਡੀ ਕਰਦੇ ਆ। ਇਸ ਨਾਲ ਵੀ ਆਪਾਂ ਨੇ ਟੈਬੀ ਦਾ ਦੁਪੱਟਾ ਰੱਖਿਆ ਹੋਇਆ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਔਰ ਲਾਈਟ weight ਹੈ ਜੀ। ਇਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਨੇ ਰੈਡੀ ਕਰਵਾ ਸਕਦੇ ਹੋ, ਗੁਰਦੁਆਰਾ ਸਾਹਿਬ ਵੇਅਰ ਕਰਕੇ ਜਾ ਸਕਦੇ ਹੋ। ਜਿਹੜੀਆਂ ਭੈਣਾਂ ਡੇਲੀ ਜੌਬ ਕਰਦੀਆਂ ਜਾਂਦੀਆਂ ਨੇ ਹਨਾ, ਤੇ ਉਹ ਤੁਸੀਂ ਵੀ ਆਪਣੇ ਲਈ ਇਦਾਂ ਦੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਸੂਟ ਬਿਨਾਂ ਸਿਲਾਈ ਤੋਂ ਜਾਣਾ ਹੈ, ਠੀਕ ਹੈ, ਬਟ ਮੈਂ ਸੋਚ ਰਹੀ ਹਾਂ ਕਿ ਇਹ ਵਾਲਾ ਸੂਟ ਮੈਂ ਆਪਣੇ ਲਈ ਵੀ ਇੱਕ ਡਿਜ਼ਾਈਨ ਕਰਾਵਾਂ। ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਇਹ ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ ਹੈ। ਇਸ ਤਰ੍ਹਾਂ ਨੈਕ ਚੈੱਕ ਕਰੋ ਇਹਦਾ, ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਕਾਟਨ ਦਾ ਫੈਬਰਿਕ ਰਹੇਗਾ, ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਸਟਿਚ ਕਰਵਾ ਸਕਦੇ ਹੋ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਬਹੁਤ ਹੀ ਪਿਆਰਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਔਰ ਨਾਲ ਇਸ ਦੇ ਉੱਪਰ ਆਪਾਂ ਨੇ ਬਾਹਾਂ ਰੈਡੀ ਕੀਤੀਆਂ ਨੇ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਇਹ ਕੱਟ ਹੋ ਜਾਏਗਾ, ਇਸ ਤਰ੍ਹਾਂ ਬਾਹਾਂ ਆਉਣਗੀਆਂ ਆਪਣੀਆਂ, ਬਹੁਤ ਹੀ ਜ਼ਿਆਦੀਆਂ ਸੋਹਣੀਆਂ ਬਣਨਗੀਆਂ, ਠੀਕ ਹੈ। ਔਰ ਕਲਰ ਕੰਬੀਨੇਸ਼ਨ ਦੀ ਮੈਂ ਗੱਲ ਕਰਾਂ ਤਾਂ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੋਇਆ ਹੋਇਆ ਜੀ। ਮਾਊਸ ਕਲਰ ਹੈ, ਜਿੱਦਾਂ ਇਹ ਸੂਟ ਦੀ ਸ਼ੇਡ, ਨਾ ਤਾਂ ਇਹ ਮਾਊਸ ਕਲਰ ਕਹਿ ਸਕਦੇ ਹਾਂ, ਨਾ ਹੀ ਇਹਨੂੰ ਆਪਾਂ ਗ੍ਰੇ ਕਲਰ ਕਹਿ ਸਕਦੇ ਹਾਂ। ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਇਹ ਵਾਲਾ। ਤੇ ਇਸ ਤਰ੍ਹਾਂ ਆਪਾਂ ਨੇ ਨਾਲ ਰੱਖਿਆ ਹੋਇਆ ਜੀ ਟਰਾਊਜ਼ਰ। ਟਰਾਊਜ਼ਰ ਬਣਾ ਸਕਦੇ ਹੋ ਤੁਸੀਂ, ਤੁਸੀਂ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ, ਠੀਕ ਹੈ ਜੀ। ਇਸ ਨੂੰ ਅਗਰ ਆਪਾਂ ਰੈੱਡ ਕਲਰ ਦੀ ਲੈਸ਼ ਨਾਲ ਇਹਨੂੰ ਡਿਜ਼ਾਈਨ ਕਰਾਂਗੇ ਨਾ, ਤਾਂ ਬਹੁਤ ਪਿਆਰਾ ਬਣੇਗਾ ਜੀ। ਇਹਦੇ ਨਾਲ ਦੁਪੱਟਾ ਤੁਹਾਨੂੰ ਮੈਂ ਦਿਖਾਉਣੀ ਹੈ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਕਿਉਂਕਿ ਇਹਦੇ ਵਿੱਚ ਥੋੜੇ ਕਲਰ ਬ੍ਰਾਈਟ ਰੱਖਾਂਗੇ ਤਾਂ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਏਗੀ। ਬੜਾ ਹੀ ਪਿਆਰਾ ਜਿਹਾ ਸਰਦਾਰੀ ਸੂਟ ਬਣੇਗਾ। ਇਸ ਤਰ੍ਹਾਂ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ। ਦੇਖੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ। ਇਹ ਟਾਈ ਐਂਡ ਡਾਈ ਦੇ ਦੁਪੱਟੇ ਹਰੇਕ ਕੋਈ ਨਹੀਂ ਬਣਾ ਸਕਦਾ ਜੀ। ਸਾਡਾ ਸਪੈਸ਼ਲ ਡਾਇਰ ਆ ਇਹ ਦੁਪੱਟੇ ਰੈਡੀ ਕਰਨ ਵਾਸਤੇ। ਤੇ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਜਿਹੜੀ ਦੁਪੱਟੇ ਦੇ ਉੱਪਰ ਹੋਈ ਹੋਈ ਹੈ। ਔਰ ਕਲਰ ਕੰਬੀਨੇਸ਼ਨ ਦੀ ਮੈਂ ਗੱਲ ਕਰਾਂ ਤਾਂ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਲੱਗ ਰਿਹਾ ਜੀ। ਦੇਖੋ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੇ ਅਗਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਹੈ, ਕਲਰ ਪਸੰਦ ਹੈ, ਤੁਸੀਂ ਐਜ਼ it ਹੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ। ਅਗਰ ਤੁਹਾਨੂੰ ਇਸ ਕਲਰ ਦੇ ਵਿੱਚ ਲੱਗ ਰਿਹਾ ਵੀ ਕਲਰ ਸਾਨੂੰ ਪਸੰਦ ਨਹੀਂ ਜਾਂ ਇਹ ਵਰਕ ਸਾਨੂੰ ਪਸੰਦ ਨਹੀਂ, ਤੁਸੀਂ ਕਲਰ ਡਿਜ਼ਾਈਨ ਆਪਣੇ ਅਕੋਰਡਿੰਗ ਜਿਹੜਾ ਚੇਂਜ ਕਰ ਸਕਦੇ ਹੋ। ਵੈਸੇ ਇਸ ਡਿਜ਼ਾਈਨ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਕਲਰ ਦੇ ਵਿੱਚ ਕੋਈ ਕਮੀ ਨਹੀਂ, ਕਿਉਂਕਿ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ। ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਬਣਿਆ ਨਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਹੈ। ਹਰੇਕ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਡੇਲੀ ਜੌਬ ਕਰਦੇ ਹੋ ਤੁਸੀਂ ਤੇ ਜੌਬ ਤੇ ਵੀ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣੇਗਾ ਜੀ। ਇਸ ਨੂੰ ਰੈੱਡ ਕਲਰ ਦੀ ਲੈਸ਼ ਨਾਲ ਤੁਸੀਂ ਇਸ ਨੂੰ ਡਿਜ਼ਾਈਨ ਕਰਵਾਇਓ, ਬਹੁਤ ਜ਼ਿਆਦਾ ਸੋਹਣੀ ਇਹਦੀ ਗ੍ਰੇਸ ਜਿਹੜੀ ਨਿਕਲ ਕੇ ਆਏਗੀ। ਜਿਵੇਂ ਹੁਣ ਤੁਸੀਂ ਇਹ ਦੇਖ ਰਹੇ ਹੋ ਮੇਰੇ ਪਾਇਆ ਹੋਇਆ, ਇਹ ਬੜਾ ਹੀ ਲਾਈਟ ਜਿਹਾ ਸੋਬਰ ਜਿਹਾ ਕਲਰ ਹੈ, ਬਟ ਇਸ ਨੂੰ ਆਪਾਂ ਨੇ ਡਾਰਕ ਕਲਰ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਤਾਂ ਬਹੁਤ ਜ਼ਿਆਦਾ ਸੋਹਣੀ ਇਹਦੀ ਗ੍ਰੇਸ ਆਉਂਦੀ ਹੈ। ਦੇਖੋ, ਤੇ ਇਹਨੂੰ ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਡਿਜ਼ਾਈਨ ਬਣਾਇਆ ਹੋਇਆ, ਕਿਉਂਕਿ ਇਹ ਸਾਡਾ ਡਿਜ਼ਾਈਨ ਜਿਹੜਾ ਪਸੰਦ ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਹੁਣ ਇਸ ਦੇ ਵਿੱਚ ਆਪਾਂ ਇਹ ਡਿਜ਼ਾਈਨ ਤਾਂ ਬਣਾਇਆ, ਬਟ ਪੱਲਿਆਂ ਦੇ ਉੱਪਰ ਆਪਾਂ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਕੀਤਾ ਹੋਇਆ, ਕਿਉਂਕਿ ਪੱਲੇ ਸਾਡੇ ਥੋੜੇ ਡਿਫਰੈਂਟ ਲੱਗਣ, ਠੀਕ ਹੈ। ਪੱਲਿਆਂ ਦੇ ਉੱਪਰ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਤੇ ਲਓ ਜੀ, ਅਗਲਾ ਸੂਟ, ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹਦਾ ਡਿਜ਼ਾਈਨ ਬੜਾ ਹੀ ਪਿਆਰਾ ਬਣਿਆ ਹੋਇਆ ਇਸ ਤਰ੍ਹਾਂ। ਇਹ ਬਿਲਕੁਲ ਆਪਾਂ ਸੈਂਟਰ ਪੈਨਲ ਬਣਾਇਆ ਹੋਇਆ ਨੈਕ ਤੋਂ ਲੈ ਕੇ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇ ਜੀ। ਜਿਹੜਾ ਤੁਹਾਨੂੰ ਪਹਿਲਾਂ ਮੈਂ ਮਾਊਸ ਕਲਰ ਦਿਖਾਇਆ, ਸੇਮ ਹੀ ਫੈਬਰਿਕ ਰਹੇਗਾ, ਬਟ ਕਲਰ ਚੇਂਜ ਹੈ ਜੀ ਇਹਦੇ ਵਿੱਚ, ਠੀਕ ਹੈ। ਬਹੁਤ ਸੌਫਟ ਫੈਬਰਿਕ ਹੈ, ਗਰਮੀ ਦੇ ਵਿੱਚ ਈਜ਼ੀਲੀ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇੱਕ ਇੱਕ ਲਾਈਨ ਜਿਹੜੀ ਬਾਹਾਂ ਦੇ ਉੱਪਰ ਬਣੀ ਹੋਈ ਹੈ ਜੀ, ਠੀਕ ਹੈ। ਇਹ ਉੱਪਰ ਨੂੰ ਤੁਹਾਡੀ ਲਾਈਨ ਜਾਏਗੀ, ਇਹਦਾ ਫਰੰਟ ਤੇ ਨਹੀਂ ਬਣਾਈ ਹੈਗੀ। ਇਹ ਥੋੜਾ ਡਿਜ਼ਾਈਨ ਆਪਾਂ ਜਿੱਦਾਂ ਸੈਂਟਰ ਪੈਨਲ ਦੇ ਵਿੱਚ ਲਾਈਨ ਬਣੀ ਹੋਈ, ਉਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਲਾਈਨ ਜਿਹੜੀ ਬਣੀ ਹੋਈ ਹੈ। ਤੇ ਇਸ ਦੇ ਨਾਲ ਵੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ।
ਇਹ ਡਿਜ਼ਾਈਨ ਜਿਹੜਾ ਦੁਪੱਟੇ ਦਾ ਨਾ, ਤੇ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਕਿ ਇਦਾਂ ਦਾ ਬਾਂਦਨੀ ਦਾ ਡਿਜ਼ਾਈਨ ਬਣਿਆ ਹੋਇਆ। ਇਹ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਕਰ ਰਹੀਆਂ ਨੇ ਭੈਣਾਂ। ਹਰੇਕ ਸੂਟ ਦੇ ਨਾਲ ਨਾ ਉਹਨਾਂ ਨੇ ਕਹਿਣਾ ਵੀ ਅਮਨ, ਸਾਨੂੰ ਇੱਕ ਦੋ ਦੁਪੱਟਾ ਇਦਾਂ ਦਾ ਬਣਾ ਕੇ ਭੇਜੋ, ਤੁਹਾਡਾ ਉਹ ਦੁਪੱਟੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਨੇ। ਇਸ ਕਰਕੇ ਆਪਾਂ ਇਦਾਂ ਦੇ ਦੁਪੱਟੇ ਭੈਣਾਂ ਲਈ ਰੈਡੀ ਕਰਵਾਉਂਦੇ ਆ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੇ ਅੱਜ ਵਾਲੇ ਡਿਜ਼ਾਈਨ ਨੇ ਉਹ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਕੁਝ ਭੈਣਾਂ ਦੇ ਮੈਸੇਜ ਨਾ ਕਾਫੀ ਜ਼ਿਆਦਾ ਲੇਟ ਆਉਂਦੇ ਨੇ। ਵੀਡੀਓ ਜਿੱਦਾਂ 2-3 ਦਿਨ ਬਾਅਦ ਦੇਖਦੇ ਨੇ ਤੇ ਫਿਰ ਉਹ ਕਹਿੰਦੇ ਕਿ ਅਮਨ, ਤੁਹਾਡੇ ਸੂਟ ਜਿਹੜੇ ਨੇ ਸੋਲਡ ਹੋ ਗਏ ਕੁਝ, ਕਿਉਂਕਿ ਪ੍ਰਿੰਟ ਸੂਟਾਂ ਦਾ ਜ਼ਿਆਦਾ ਚੱਕਰ ਪੈਂਦਾ। ਇਹ ਵਾਲੇ ਸੂਟ ਤਾਂ ਆਪਾਂ ਈਜ਼ੀਲੀ ਜਿਹੜਾ ਡਿਜ਼ਾਈਨ ਜਿਹੜਾ ਕਰ ਸਕਦੇ ਹਾਂ। ਔਰ ਸੈਕਿੰਡ ਗੱਲ ਇਹ ਕਿ ਇਹ ਸਾਰੇ ਸੂਟ ਜਿਹੜੇ ਵਰਕ ਵਾਲੇ ਹੁੰਦੇ ਨੇ, ਚਾਹੇ ਉਹ ਹੈਂਡ ਵਰਕ, ਮਸ਼ੀਨ ਵਰਕ, ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੁੰਦੇ ਨੇ। ਕਿਉਂਕਿ ਕਾਫੀ ਮੈਸੇਜ ਆਉਂਦੇ ਨੇ ਕਈ ਵਾਰ ਕਿ ਅਮਨ, ਸਾਨੂੰ ਜਲਦੀ ਚਾਹੀਦੇ ਨੇ, ਜਲਦੀ ਇੱਕ ਹਫਤੇ ਦੇ ਵਿੱਚ ਸਾਨੂੰ ਸੂਟ ਦੇ ਦਿਓ। ਨਹੀਂ, ਪੋਸੀਬਲ ਹੀ ਨਹੀਂ ਹੈਗਾ ਜੀ। ਅਗਰ ਆਪਾਂ ਸੂਟ ਖੁਦ ਡਿਜ਼ਾਈਨ ਕਰਦੇ ਹਾਂ ਤਾਂ ਇੱਕ ਹਫਤੇ ਦੇ ਵਿੱਚ ਬਿਲਕੁਲ ਪੋਸੀਬਲ ਨਹੀਂ ਕਿ ਇੱਕ ਵੀਕ ਦੇ ਵਿੱਚ ਆਪਾਂ ਤੁਹਾਨੂੰ ਸੂਟ ਜਿਹੜੇ ਡਿਜ਼ਾਈਨ ਕਰਕੇ ਦੇ ਦਈਏ। ਘੱਟੋ ਘੱਟ ਇੱਕ ਸੂਟ ਨੂੰ ਇੱਕ ਵੀਕ ਲੱਗ ਜਾਂਦਾ ਜੀ। ਬਟ ਫਿਰ ਵੀ ਆਪਾਂ ਬਹੁਤ ਜਲਦੀ ਕਰ ਰਹੇ ਹਾਂ, ਤੁਹਾਡੇ ਸੂਟ ਬਹੁਤ ਜਲਦੀ ਰੈਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਸਾਨੂੰ ਪਤਾ ਜੀ ਭੈਣਾਂ ਨੂੰ ਸੂਟਾਂ ਦਾ ਚਾਅ ਹੀ ਇੰਨਾ ਕੁ ਹੁੰਦਾ ਕਿ ਜਲਦੀ ਜਲਦੀ ਸਾਡੇ ਕੋਲ ਸੂਟ ਪਹੁੰਚਣ ਤੇ ਆਪਾਂ ਪਾ ਕੇ ਦੇਖੀਏ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।